ਸੋ ਚੈਨਲ ਇੰਡੀਆ ਕਰਾਈਮ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਅਸੀਂ ਕਰਦੇ ਹਾਂ ਜੀ ਸਵਾਗਤ ਸੋ ਮੈਂ ਹਾਂ ਤੁਹਾਡਾ ਆਪਣਾ ਐਂਕਰ ਕੁਲਦੀਪ ਸਿੰਘ ਹੈਪੀ ਸੋ ਜਿਲ੍ਹਾ ਗੁਰਦਾਸਪੁਰ ਤੋਂ ਆ ਰਹੀ ਖਬਰ ਢੇਰ ਸ਼ਾਮ ਹਨੂਮਾਨ ਚੌਂਕ ਤੋਂ ਅਮਾਮ ਵਾੜਾ ਬਾਜ਼ਾਰ ਨੂੰ ਜਾਂਦੇ ਰੋਡ ਤੇ ਉਸ ਵੇਲੇ ਹੰਗਾਮਾ ਖੜਾ ਹੋ ਗਿਆ ਜਦੋਂ ਬਾਜ਼ਾਰ ਦੇ ਦੁਕਾਨਦਾਰਾਂ ਨੇ ਬਾਜ਼ਾਰ ਵਿੱਚ ਖਰੀਦਦਾਰ ਕਰਨ ਵਾਲੀ ਇੱਕ ਔਰਤ ਜਿਹਦੀ ਸੋਨੇ ਦੀ ਚੈਨ ਉਤਾਰਦਿਆਂ ਦੋ ਨੌਜਵਾਨਾਂ ਨੂੰ ਰੰਗੇ ਹੱਥੀ ਕਾਬੂ ਕਰ ਲਿਆ ਬਾਜ਼ਾਰ ਵਾਲਿਆਂ ਵੱਲੋਂ ਇਸ ਦੀ ਸੂਚਨਾ ਪੁਲਸ ਨੂੰ ਦਿੱਤੀ ਗਈ ਜਿੱਥੇ ਪੀਸੀਆਰ ਅਤੇ ਥਾਣਾ ਸਿਟੀ ਪੁਲਿਸ ਦੇ ਕਰਮਚਾਰੀਆਂ ਵੱਲੋਂ ਆ ਕੇ ਦੋਹਾਂ ਨੂੰ ਰਿਹਾਸ ਵਿੱਚ ਲੈ ਲਿਆ ਤੇ ਪੁਲਸ ਵੱਲੋਂ ਇਹਨਾਂ ਦਾ ਮੋਟਰਸਾਈਕਲ ਵੀ ਕਬਜ਼ੇ ਵਿੱਚ ਲੈ ਲਿਆ ਗਿਆ ਜਿਸ ਤੇ ਅੱਗੇ ਪਿੱਛੇ ਕੋਈ ਨੰਬਰ ਨਹੀਂ ਸੀ ਇਹਨਾਂ ਕਥਿਤ ਚੋਰਾਂ ਵੱਲੋਂ ਇੱਕ ਥਰਡ ਜੈਂਡਰ ਵੀ ਸ਼ਾਮਲ ਸੀ ਜਾਣਕਾਰੀ ਦਿੰਦਿਆਂ পীੜਿਤ ਔਰਤੀ ਤੁਨੇ ਦੱਸਿਆ ਕਿ ਉਹ ਬਾਜ਼ਾਰ ਵਿੱਚ ਕੋਈ ਖਰੀਦਦਾਰੀ ਕਰਨ ਆਈ ਸੀ ਕਿ ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਨੇ ਉਸ ਦੇ ਗਲੇ ਵਿੱਚ ਪਾਈ ਚੈਨੀ ਨੂੰ ਹੱਥ ਪਾ ਲਿਆ ਚੈਨੀ ਟੈਟ ਹੋਣ ਕਾਰਨ ਠੀਕ ਤਰ੍ਹਾਂ ਉਹਨਾਂ ਦੇ ਹੱਥ ਵਿੱਚ ਨਹੀਂ ਆਈ ਤੇ ਟੁੱਟ ਕੇ ਡਿੱਗ ਪਈ ਉਸ ਨੇ ਤੁਰੰਤ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਬਾਜ਼ਾਰ ਵਾਲੇ ਇਕੱਠੇ ਹੋ ਗਏ ਅਤੇ ਦੋਹਾਂ ਮੋਟਰਸਾਈਕਲ ਸਮੇਤ ਚੋਰਾਂ ਨੂੰ ਕਾਬੂ ਕਰ ਲਿਆ ਉਤੇ ਹੀ ਦੁਕਾਨਦਾਰ ਵਰਨ ਮਰਹਾਵਾ ਮਿੱਠੂ ਨੇ ਦੱਸਿਆ ਕਿ ਬਾਜ਼ਾਰ ਵਾਲੇ ਪਹਿਲਾਂ ਹੀ ਲੁੱਟਖੋਹਾਂ ਦੀਆਂ ਮਾਰਦਾਂ ਤੋਂ ਪਰੇਸ਼ਾਨ ਹਨ ਅੱਜ ਜਦੋਂ ਇਹ ਘਟਨਾ ਸਾਹਮਣੇ ਆਈ ਤਾਂ ਬਾਜ਼ਾਰ ਵਾਲਿਆਂ ਨੇ ਇਕੱਠੇ ਹੋ ਕੇ ਦੋਹਾਂ ਨੂੰ ਕਾਬੂ ਕਰ ਲਿਆ ਅਤੇ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਕੁਝ ਦੇਰ ਬਾਅਦ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਅਤੇ ਪੀਸੀਆਰ ਕਰਮਚਾਰੀ ਮੌਕੇ ਤੇ ਪਹੁੰਚ ਗਏ ਤੇ ਦੋਹਾਂ ਨੂੰ ਮੋਟਰਸਾਈਕਲ ਸਮੇਤ ਕਾਬੂ ਕਰ ਲਿਆ ਗਿਆ ਇਹਨਾਂ ਨੇ ਮੰਗ ਕੀਤੀ ਕਿ ਬਾਜ਼ਾਰ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਦੂਜੇ ਪਾਸੇ ਮੌਕੇ ਤੇ ਪੁਲਿਸ ਪੀਸੀਆਰ ਅਧਿਕਾਰੀ ਵਿਨੋਦ ਕੁਮਾਰ ਨੇ ਦੱਸਿਆ ਕਿ ਇਹਨਾਂ ਨੂੰ ਬਾਜ਼ਾਰ ਵਾਲਿਆਂ ਵੱਲੋਂ ਸੂਚਿਤ ਦਿੱਤੀ ਗਈ ਸੀ ਕਿ ਨੌਜਵਾਨਾਂ ਵੱਲੋਂ ਇੱਕ ਸੋਨੇ ਦੀ ਜਿਹੜੀ ਚੈਨੀ ਹੈ ਔਰਤ ਨੂੰ ਉਤਾਰੀ ਗਈ ਹੈ ਤੇ ਬਾਜ਼ਾਰ ਵਾਲਿਆਂ ਦੁਆਨ ਨੂੰ ਕਾਬੂ ਕਰ ਲਿਆ ਗਿਆ ਉਹਨਾਂ ਵੱਲੋਂ ਪਹੁੰਚ ਕੇ ਦੁਆਨ ਨੂੰ ਮੋਟਰਸਾਈਕਲ ਸਮੇਤ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸੋ ਧੰਨਵਾਦ ਦੇਖਦੇ ਰਹੋ ਜੀ ਚੈਨਲ ਇੰਡੀਆ ਕਰਾਈਮ ਨਿਊਜ਼ ਮੈਂ ਤੁਹਾਡਾ ਐਂਕਰ ਕੁੰਦੀ ਸਿੰਘ ਹੈਪੀ ਮਿਲਦੇ ਆ ਜੀ ਅਗਲੀ ਖਬਰ ਦੇ ਨਾਲ ਧੰਨਵਾਦ ਆਹ ਜਰਾ ਜੀ ਬੱਚੇ ਆਹ ਵਿੱਚ ਮਲੇ ਆਹ ਤਾਂ ਆ ਤੇ ਬੱਠੇ ਨਾ ਪਾਏ ਭਾਏ ਭਾਜੀ ਜਾਨੀ ਜਾਨੀ ਕਿਲੇ ਭੀੜ ਨੇ ਕਾਬੂ ਵਾਲਾ ਬਾਜ਼ਾਰ ਆ ਤੇ ਮੈਂ ਵੀ ਤੁਹਾਡੇ ਨਾਲ ਹੀ ਲਈ ਤੇ ਲੱਗੇ ਪਾਗੇ ਇਹ ਬੰਦੇ ਨੇ ਕੀਤੀ ਹੋਵੇ ਬਲੈਂਡਰ ਤੇ ਹੈਂਡਰ ਤੇ ਕੋਈ ਨੰਬਰ ਬਲੇਡ ਲਿਆ ਨੇ ਪੁਆਣਾ ਤੋਂ ਲੁਕਿਆਣ ਕੋਠੇ ਤੇ ਜਾਈਏ। ਕੱਲੇ ਨੂੰ ਕਾਹਨਰ ਤੇ। ਪੁਆਣੀ ਤੇ ਮੈਂ ਤੇ। ਪੁਆਣੀ ਤੇ। ਟੀਆਨ ਬੜੋ ਕੇ ਭੇਜੇ ਜਨਨ। ਆਹ ਬੜੋ ਨੀ ਪੋੜਾਟ ਨੂੰ ਜੂਸ। ਲੈ ਕੇ ਰੀ ਟੀਆਨ ਗੱਡੀ ਜਾਂਦੀ। ਉਹ ਕਿੱਦੋਂ ਫੋੜ। ਗੱਡੀ ਵੀ ਲੰਗੀ ਗੱਲ ਕੋਈ ਐਨੀ ਆ। ਉਹ ਥੀ। ਕਾਇਨੀ ਆ। ਕਾਇਨੀ ਚਾਨੀ ਫੜ ਗਏ ਰੋੜ। ਲੰਗਣ ਨਹੀਂ ਤੇ ਐਨੰਨ ਨੇ ਇੱਕ ਦਮ ਮੇਰਾ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਹੀ ਚਾਹਤੇ ਨਾ ਤਾਂ ਹੱਥ ਨਹੀਂ ਪਿਆ ਚੇਨ ਮੇਰੀ ਟੁੱਟ ਕੇ ਤੇ ਉੱਥੇ ਰੱਸ਼ ਹੀ ਜਿਹਦੀ وجہ ਨਾਲ ਨਾ ਤੇ ਚਾ ਨਹੀਂ ਪਾਏ ਮੈਂ ਨਾਲ ਹੀ ਠਿੱਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਨਾ ਨੂੰ ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਕਿ ਉਹ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ ਤੇ ਚੇਨ ਮੇਰੀ ਨਾ ਥੱਲੇ ਨਾ ਕੋ ਕਿੰਨੀ ਪਿਆ ਟੁੱਟ ਕੇ ਡਿੱਗੀ ਤੇ ਉਹ ਇੱਕ ਾਂਟੀ ਪਿੱਛੇ ਆਂਟਾ ਹੀ ਉਹਨਾਂ ਨੇ ਮੇਰੇ ਛੇਡ ਆ। ਮੈਂ ਆਪਾਂ ਦੀ ਮਾਰਕਟ ਆਈ ਸੀ ਥੋੜਾ ਪਰਤਨਾ ਵਾਲੀ ਸ਼ੋਪ ਤੇ ਨਾ। ਮੈਂ ਤੇ ਮੇਰੇ ਤਰਾਕੀ ਉਹ ਕਿਨੇ ਜਾਣੀ। ਉਹ ਲੇਡੀ ਸੀ। ਹਾਂ ਇੱਕ ਜੈ ਸੀ ਤਾਂ ਪਿੱਛੇ ਹੀ ਲੇਡੀ ਬਣ ਕੇ ਬੈਠਾ ਜਾਇਆ। ਹਾਂਜੀ ਚੇਨ ਮਿਲ ਗਈ ਮੇਰੀ। ਛੇ ਟੁੱਟ ਗਈ ਆ ਪੱਟੋ ਥੱਲੇ ਉਹਨਾਂ ਕੋਲ ਹੱਥ ਨਹੀਂ ਪਿਆ ਜਾ। ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ। ਗੱਲ ਬਾਤ ਇਹਦਾ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਜਿਹ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾ ਤਾ ਜੀ ਆਉਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਲੈਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੇ ਚੋਰੀ ਕੀ ਚੋਰੀ ਕਰਦੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਜਦੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਆ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪਲੇਟ ਉਹ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰਾਂ ਨਾਲ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸਿਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਘੱਟੀਆਂ ਪੁਲਿਸ ਨੇ ਪੁਲਿਸ ਬੁਕਾਈ ਗਈ ਆਪਣਾ ਕੀ ਕਿਥੇ ਕਿਥੇ ਚੋਰੀਆਂ ਕੀਤੀਆਂ ਚੋਟਾ ਭੁਗਾਂ ਦੀ ਬਹੁਤ ਕਟਾਂ ਹੋ ਰਹੀਆਂ ਕੀ ਕਰਨਾ ਦੇਖੋ ਜੀ ਲੋਕਾਂ ਨੂੰ ਵੀ ਰਹਿਣਾ ਪੈਣਾ ਕਿ ਦਿਨ ਤੇ ਹਰ ਆਂਡੇ ਆ ਆਪਣੀ ਰੱਖਿਆ ਆਵਰ ਕੰਦੀ ਬੈਣੀ ਜੇ ਨਹੀਂ ਤਾਂ ਇਹਨਾਂ ਨੂੰ ਜੋ ਹੋਰ ਵੀ ਟਾਈਮ ਮਾਰ ਆ ਸਕਦਾ ਜੇ ਤੇ ਸਾਨੂੰ ਸਾਰੇ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਪਲਾਉਣ ਵਾਸਤੇ ਜੀ ਮਾ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਮੌਕੇ ਤੇ ਪਹ ਬੰਦੇ ਫਰਲੇ ਆ ਖਾਣੇ ਲੈ ਕੇ ਆ ਵੈਰੀਫਾਈ ਕਰਕੇ ਜਾਂਚ ਕਰਦੇ ਆ ਜੀ ਕੀ ਕਰਦੇ ਪਏ ਨੇ ਇਹ ਕੀ ਚੈਨ ਲਾਈ ਹੈ ਲੈ ਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਰੇ ਪਬਲਿਕ ਨੇ ਬੰਦੇ ਫਰਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਪਹਿਚਾਨ ਹੋ ਗਈ ਕਿ ਬਾਬਾ ਆ ਤੇ ਇੱਕ ਬੰਦਾ ਨਾਲ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼